ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਾਂਗੇ ਹਨਾ, ਤੇ ਉਹ ਆਪਾਂ ਵੀ ਆਪਣੇ ਜਿਹੜਾ ਹੈਗਾ ਓਪਨਿੰਗ ਤੇ ਹਨਾ ਕਿੰਨੇ ਕੁ ਗਿਫਟ ਪਹੁੰਚੇ ਆ ਉਹ ਆਪਾਂ, ਕਿਉਂਕਿ ਸਾਰੇ ਭੈਣ ਭਾਈਆਂ ਦਾ ਬਹੁਤ ਜ਼ਿਆਦਾ ਪਿਆਰ ਸੀਗਾ ਹਨਾ, ਕਿਉਂਕਿ ਉਸ ਦਿਨ ਫੜ ਫੜ ਰੱਖੀ ਗਏ ਆਪਾਂ, ਟਾਈਮ ਹੀ ਨਹੀਂ ਸੀਗਾ ਕਿਸੇ ਦਾ, ਗਿਫਟ ਦੀ ਵੀਡੀਓ ਵਗੈਰਾ ਨਹੀਂ ਬਣੀ ਹੈਗੀ। ਆਪਾਂ ਹੁਣ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਨਾ ਵੀ ਆਪਾਂ ਨੂੰ ਕਿੰਨੇ ਕੁ ਗਿਫਟ ਪਹੁੰਚੇ ਆ ਜਿਹੜਾ ਹੈਗਾ ਮਹੂਰਤ ਵਾਲੇ ਦਿਨ, ਕਿਉਂਕਿ ਅੱਜ ਕਿੰਨੇ ਦਿਨ ਹੋ ਗਏ, ਕਾਫੀ ਦਿਨ ਹੋ ਗਏ, ਟਾਈਮ ਹੀ ਨਹੀਂ ਸੀਗਾ ਮਿਲਦਾ ਵੀਡੀਓ ਬਣਾਉਣ ਦਾ, ਕਿਉਂਕਿ ਆਪਣੇ ਕੋਲੇ ਪਹਿਲਾਂ ਹੀ ਕਾਫੀ ਵੀਡੀਓ ਹੈਗੀਆਂ ਸੀਗੀਆਂ ਹਨਾ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਬਹੁਤ ਫਰੈਂਡ ਸਰਕਲ ਚੋਂ ਹਨਾ, ਜਿੱਦਾਂ ਸਟੂਡੈਂਟਾਂ ਵੱਲੋਂ ਵੀ ਬਹੁਤ ਜ਼ਿਆਦਾ ਜ਼ਿਆਦਾ ਗਿਫਟ ਪਹੁੰਚੇ ਹਨਾ, ਰਿਸ਼ਤੇਦਾਰਾਂ ਚੋਂ ਵੀ ਪਹੁੰਚੇ ਨੇ, ਰਿਸ਼ਤੇਦਾਰੀਆਂ ਚੋਂ ਬਹੁਤ ਜ਼ਿਆਦਾ ਪਹੁੰਚੇ। ਚਲੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਨਾ, ਜਿਨ੍ਹਾਂ ਨੇ ਇੰਨੇ ਸੋਹਣੇ ਸੋਹਣੇ ਗਿਫਟ ਸਾਨੂੰ ਭੇਜੇ ਆ, ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਆ ਹਨਾ। ਤੇ ਬਹੁਤ ਸਾਰੇ ਗਿਫਟ ਆਏ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ ਵੀ ਆਪਾਂ ਨੂੰ ਕੀ ਕੀ ਆਇਆ ਹਨਾ। ਤੇ ਕਿਉਂਕਿ ਮੈਂ ਅਜੇ ਮੈਂ ਖੁਦ ਨਹੀਂ ਖੋਲ੍ਹ ਕੇ ਦੇਖੇ, ਕਾਫੀ ਗਿਫਟ ਜਿਹੜੇ ਹੈਗੇ ਅਸੀਂ ਗੱਡੀ ਦੇ ਵਿੱਚ ਰੱਖ ਕੇ ਲੈ ਗਏ ਸੀਗੇ, ਕਿਉਂਕਿ ਵੀ ਇੰਨੇ ਵੀ ਕੀ ਕਰਨੇ ਆ ਹਨਾ। ਸੀਨਰੀਆਂ ਕਾਫੀ ਜ਼ਿਆਦਾ ਆਈਆਂ ਸੀਗੀਆਂ, ਸੀਨਰੀਆਂ ਬਹੁਤ ਜ਼ਿਆਦਾ ਸੀਗੀਆਂ, ਕਿਉਂਕਿ ਪਤਾ ਲੱਗ ਜਾਂਦਾ ਵੀ ਹਨਾ, ਇਸ ਤਰ੍ਹਾਂ ਜਿੱਦਾਂ ਸੀਨਰੀ ਦੀ ਪੈਕਿੰਗ ਤੋਂ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਸੀਨਰੀਆਂ ਹੋਣਗੀਆਂ। ਤੇ ਇਹ ਕਾਫੀ ਮੈਂ ਉਸ ਦਿਨ ਗੱਡੀ 'ਚ ਵੀ ਰੱਖਤੀਆਂ ਸੀਗੀਆਂ। ਉਸ ਤੋਂ ਬਾਅਦ ਜਿੱਦਾਂ ਆਪਣੇ ਹੋ ਗਏ ਹਨਾ ਗਲਾਸ ਵਗੈਰਾ ਹੋ ਗਏ, ਜਾਂ ਸਕੈਚ ਗਲਾਸ ਹੋ ਗਏ, ਜਾਂ ਆਪਣੀਆਂ ਕੌਫੀ ਕੱਪ ਹੋ ਗਏ ਹਨਾ, ਉਹ ਵੀ ਕਾਫੀ ਆਏ ਸੀਗੇ ਆਪਾਂ ਨੂੰ। ਤੇ ਜਿੰਨੇ ਕੁ ਆਪਾਂ ਨੂੰ ਜਿਹੜੇ ਗਿਫਟ ਪਹੁੰਚੇ ਆ ਹਨਾ, ਆਪਾਂ ਉਹ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਨ ਲੱਗੀ ਆ ਮੈਂ। ਹੁਣ ਆਪਾਂ ਓਪਨ ਕਰਨ ਲੱਗੇ ਹਾਂ ਜੀ। ਪਹਿਲਾ ਗਿਫਟ ਜਿਹੜਾ ਹੈਗਾ ਮੇਰੇ ਸਟੂਡੈਂਟ ਵੱਲੋਂ ਹੈ, ਤੇ ਕਿਉਂਕਿ ਨਾਮ ਵਗੈਰਾ ਦੀਆਂ ਜਿਹੜੀਆਂ ਹੈਗੀਆਂ ਵਿੱਚ ਲੈ ਵੀ ਗਈਆਂ ਕੁਛ, ਮੈਂ ਨਾਮ ਵਗੈਰਾ ਰੱਖ ਲਏ ਸੀਗੇ ਲਾਹ ਕੇ, ਕਿਉਂਕਿ ਫਿਰ ਜਿਵੇਂ ਦਾ ਅਗਲਾ ਵਰਤਦਾ ਹੈ ਨਾ ਜੀ, ਆਪਾਂ ਨੂੰ ਵੀ ਵਰਤਣਾ ਪੈਂਦਾ। ਤੇ ਕਿਉਂਕਿ ਆਪਾਂ ਵੀ ਕੱਲ੍ਹ ਨੂੰ ਜੇ ਅਗਲਾ ਅੱਜ ਆਪਣਾ ਮਾਣ ਤਾਣ ਕਰਦਾ, ਆਪਾਂ ਨੇ ਵੀ ਕਰਨੇ ਆ। ਕਾਫੀ ਗਿਫਟ ਪਹੁੰਚੇ ਆ, ਤੇ ਮੈਂ ਉਰੀ ਰੱਖ ਦੂੰ, ਕਿਉਂਕਿ ਆਪਣੇ ਘਰੇ ਵੀ ਬਹੁਤ ਜ਼ਿਆਦਾ, ਜਦੋਂ ਆਪਾਂ ਨੇ ਨਵਾਂ ਘਰ ਬਣਾਇਆ ਨਾ, ਕੋਠੀ ਬਣਾਈ ਹੈ, ਤੁਸੀਂ ਦੇਖੀ ਹੈ, ਉਦੋਂ ਵੀ ਬਹੁਤ ਜ਼ਿਆਦਾ ਗਿਫਟ ਪਹੁੰਚੇ ਆ ਆਪਾਂ ਨੂੰ ਘਰੇ। ਉਹਨਾਂ ਦੀ ਹਜੇ ਤੱਕ ਮੈਂ ਤੋਂ ਮੈਂ ਕਹਿੰਦੀ ਆ ਵਿੱਚ ਇੱਕ ਭੈਣ ਨੇ ਫੋਨ ਵੀ ਕੀਤਾ, ਉਹਨਾਂ ਨੇ ਕਾਫੀ ਵਧੀਆ ਸੀਨਰੀ ਲੈ ਕੇ ਆਏ ਸੀਗੇ ਉਹ। ਉਹਨਾਂ ਨੇ ਮੈਨੂੰ ਦੋ ਤਿੰਨ ਵਾਰੀ ਫੋਨ ਕੀਤਾ ਕਿ ਤੁਸੀਂ ਸਾਡੀ ਸੀਨਰੀ ਖੋਲ੍ਹ ਲਈ ਸੀਗੀ, ਦੇਖ ਲਿਆ ਸੀਗਾ। ਮੇਰੇ ਤੋਂ ਹਜੇ ਉਹ ਸੀਨਰੀ ਚੈੱਕ ਵੀ ਨਹੀਂ ਕਰੀ ਗਈ, ਮੈਂ ਥੋੜ੍ਹੀ ਜਿਹੀ ਇੱਕ ਵਾਰੀ ਦੇਖ ਲਿਆ ਸੀਗਾ ਕੋਨਾ ਜਿਹਾ ਨੰਗਾ ਕਰਕੇ, ਤੇ ਉਹ ਬਾਬਾ ਜੀਆਂ ਦੀ, ਦਸਾਂ ਗੁਰੂਆਂ ਦੀ ਸੀਨਰੀ ਸੀਗੀ ਬਹੁਤ ਸੋਹਣੀ, ਉਹ ਉੱਦਾਂ ਹੀ ਪਈ ਹੈ ਹਜੇ ਆਪਾਂ ਨੇ, ਕਿਉਂਕਿ ਉਹ ਗਿਫਟ ਵੀ ਮੇਰੇ ਤੋਂ ਖੋਲ੍ਹੇ ਨਹੀਂ ਗਏ, ਇੰਨੇ ਕੁ ਜ਼ਿਆਦਾ ਗਿਫਟ ਆਏ ਹੋਏ ਨੇ ਆਪਾਂ ਨੂੰ ਜਿੱਦੇ ਆਪਾਂ ਨੇ ਕੋਠੀ ਦਾ ਜਿਹੜਾ ਲੈਂਟਰ ਪਾਇਆ ਹੈ ਨਾ। ਤੇ ਇਹ ਵੀ ਸਟੂਡੈਂਟਾਂ ਵੱਲੋਂ ਕਿਹਾ ਗਿਆ ਹੈ ਨਾ ਕਿ ਤੁਸੀਂ ਸਾਡੇ ਗਿਫਟ ਖੋਲ੍ਹੇ ਨਹੀਂ ਮੈਮ, ਚੈੱਕ ਨਹੀਂ ਕਰੇ ਹੈਗੇ, ਹੁਣ ਆਪਾਂ ਤਾਂ ਕਰਕੇ ਖੋਲ੍ਹਣ ਲੱਗੇ ਹਾਂ। ਆਹ ਦੇਖੋ, ਦੇਖਣ ਨੂੰ ਤਾਂ ਲੱਗਦਾ ਵੀ ਇਹਦੇ ਵਿੱਚ ਕੱਪ ਹੋਣਗੇ, ਚਲੋ ਆਪਾਂ ਜਿਹੜਾ ਹੈਗਾ ਓਪਨ ਕਰਕੇ ਦੇਖਦੇ ਹਾਂ। ਦੇਖੋ ਕਿੰਨੇ ਸੋਹਣੇ ਕੱਪ ਆ। ਛੇ ਕੱਪ ਨਹੀਂ ਹੈਗੇ ਜੀ, ਬਾਰਾਂ ਕੱਪ ਆ। ਬਹੁਤ ਸੋਹਣੇ ਕੱਪ ਆ। Thank you dear, ਹਨਾ। ਤੇ ਇਹ ਮੇਰੇ ਸਟੂਡੈਂਟਾਂ ਵੱਲੋਂ ਜਿਹੜਾ ਹੈਗਾ ਗਿਫਟ ਆਇਆ ਹੋਇਆ ਜੀ। ਇੱਕ ਆਪਾਂ ਨੂੰ ਇਹ ਗਿਫਟ ਆਇਆ ਸੀਗਾ, ਇਹ ਮੈਂ ਉਸ ਦਿਨ ਹੀ ਲਾ ਲਿਆ ਸੀਗਾ ਕਿਉਂਕਿ ਮੈਨੂੰ ਇਹ ਆਈਟਮ ਵਧੀਆ ਲੱਗੀ। ਦੇਖੋ ਇਹਦੇ ਵਿੱਚ ਆਪਾਂ ਨੇ ਜਿੱਦਾਂ ਆਪਾਂ ਡਰਾਈ ਫਰੂਟ ਵਗੈਰਾ ਜਾਂ ਬਿਸਕਿਟ ਕੁਛ ਵੀ ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ। ਇਹ ਵੀ ਮੈਨੂੰ ਬੜਾ ਸੋਹਣਾ ਲੱਗਿਆ, ਇਹ ਵੀ ਆਪਾਂ ਨੂੰ ਗਿਫਟ ਹੀ ਆਇਆ ਹੋਇਆ ਸੀਗਾ। ਇਹ ਮੈਂ ਕੱਲਾ ਕੱਲਾ ਇਹੀ ਖੋਲ੍ਹਿਆ ਸੀਗਾ। ਇੱਕ ਮੈਂ ਇਹ ਖੋਲ੍ਹ ਲਿਆ ਸੀਗਾ ਜੀ। ਇਹ ਮੈਨੂੰ ਲੱਗਿਆ ਸੀਗਾ ਕਿ ਕਾਫੀ ਬੜਾ ਬੜਾ ਡੱਬਾ ਜਿਹਾ ਨਾ ਜਿੱਦਾਂ ਆਪਾਂ ਨੂੰ ਹੋ ਜਾਂਦਾ। ਮੈਂ ਕਿਹਾ ਮੈਂ ਖੋਲ੍ਹ ਕੇ ਚੈੱਕ ਕਰਦੀ ਹਾਂ। ਇਹ ਬਹੁਤ ਵਧੀਆ ਜਿਹੜਾ ਗਿਫਟ ਸੀਗਾ ਜੀ, L E D L E D gift. ਦੇਖੋ ਇੰਨਾ ਕੁ ਪਿਆਰ ਕਰਨ ਵਾਲੇ ਵੀ ਹਨਾ ਬੈਠੇ ਆ ਆਪਾਂ ਨੂੰ। ਇਹਦੇ ਵਿੱਚ ਐਲ ਈ ਡੀ ਦਾ ਗਿਫਟ ਸਭ ਤੋਂ ਜ਼ਿਆਦਾ ਵਧੀਆ ਗਿਫਟ ਮੈਨੂੰ ਇਹੀ ਲੈ ਵੱਡਾ ਲੱਗਿਆ ਹਨਾ, ਵਧੀਆ ਲੱਗਿਆ। ਵੈਸੇ ਸਾਰੇ ਗਿਫਟ ਬਹੁਤ ਵਧੀਆ ਨੇ ਜੀ ਹਨਾ, ਜਿੰਨਾ ਕੁ ਭੈਣ ਭਾਈਆਂ ਨੇ, ਇਹ ਤਾਂ ਇੱਕ ਹੁੰਦਾ ਮਾਨ ਤਾਣ ਹੀ ਹੁੰਦਾ ਹਨਾ। ਤੇ ਇਹਦੇ ਵਿੱਚ ਮੈਨੂੰ ਲੱਗਦਾ ਸੀਨਰੀ ਹੈ, ਇਹ ਮੈਂ ਨਹੀਂ ਖੋਲਾਂਗੀ, ਮੈਨੂੰ ਲੱਗਦਾ ਵੀ ਇਹਦੇ ਵਿੱਚ ਸੀਨਰੀ ਹੈ। ਤੇ ਕਾਫੀ ਫਰੈਂਡਾਂ ਵੱਲੋਂ ਸੀਨਰੀ ਆਈਆਂ। ਇਹ ਵੀ ਮੈਨੂੰ ਕੱਪ ਲੱਗਦੇ ਆ ਤੇ ਇਹਦੇ ਵਿੱਚ ਮੈਨੂੰ ਗਲਾਸ ਲੱਗਦੇ ਆ। ਚਲੋ ਆਪਾਂ ਖੋਲ੍ਹਦੇ ਹਾਂ। ਆਹ ਦੇਖੋ ਇਹ ਵੀ ਸੀਨਰੀ ਹੈ। ਇਹ ਮੇਰੀ ਫਰੈਂਡ ਬਾਅਦ ਚੋਂ ਆ ਕੇ ਦੇ ਕੇ ਗਈ ਹੈ ਜੀ। ਤੇ ਕਿਉਂ ਕਿਉਂਕਿ ਕਾਫੀ ਫਰੈਂਡਾਂ ਜਿਹੜੀਆਂ ਹੈਗੀਆਂ ਮੇਰੀਆਂ ਹਨਾ, ਕਹੇਰੂ ਜਿਵੇਂ ਸਾਡੇ ਨਾਲ ਹੀ ਆ ਗਿਆ ਪਿੰਡ, ਕੋਈ ਨੇੜੇ ਤੇੜੇ ਪਿੰਡਾਂ ਦੇ ਵਿੱਚ ਵਿਆਹੀਆਂ ਹੋਈਆਂ ਨੇ, ਹੁਣ ਤੱਕ ਪਹੁੰਚੀ ਜਾਂਦੀਆਂ ਨੇ ਫਰੈਂਡਾਂ ਤਾਂ ਐ ਮੰਨ ਲਓ। ਤੇ ਉਹ ਫਰੈਂਡ ਕੱਲ੍ਹ ਪਰਸੋਂ ਹੀ ਆਏ ਸੀਗੇ, ਉਹ ਗਿਫਟ ਦੇ ਕੇ ਗਏ ਆ। ਇਹ ਮੇਰੀ ਜਿਹੜੀ ਹੈਗੀ ਜਿਵੇਂ ਕਹਿੰਦੇ ਸਕੂਲ ਦੀ ਸਹੇਲੀ ਹਨਾ। ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਵੀ ਚਲੋ ਇਹਦੀ ਕੀ ਜ਼ਰੂਰਤ ਸੀਗੀ ਹਨਾ, ਕਹਿੰਦੀ ਨਹੀਂ ਮੈਂ ਲੈ ਕੇ ਆਈ ਹਾਂ। ਆਪਾਂ ਲਾਵਾਂਗੇ ਵੀ ਇੱਕ ਦੋ ਹਨਾ ਇੱਥੇ ਜ਼ਰੂਰ। ਆ ਦੇਖੋ ਕਿੰਨੀ ਵਧੀਆ ਸੀਨਰੀ ਹੈ, ਪੈਕਿੰਗ ਬਹੁਤ ਸੋਹਣੀ ਹੋਈ ਹੈ। ਆਪਾਂ ਇੱਥੇ ਲਾ ਵੀ ਲਵਾਂਗੇ ਕਿਉਂਕਿ ਆਪਣੇ ਪਹਿਲਾਂ ਵੀ ਕਾਫੀ ਸੀਨਰੀਆਂ ਲੱਗੀਆਂ ਹੋਈਆਂ ਨੇ ਇੱਥੇ, ਮੈਂ ਖੋਲ੍ਹ ਕੇ ਲਾਈਆਂ ਵੀ ਹੋਈਆਂ ਨੇ। ਪਹਿਲਾਂ ਵੀ ਗਿਫਟ ਕਾਫੀ ਗਿਫਟ ਆਏ ਸੀਗੇ ਪਹਿਲਾਂ ਹੀ ਜਦੋਂ ਆਪਾਂ ਇੱਥੇ ਸ਼ੁਰੂ ਕਰਿਆ ਕੰਮ ਹਨਾ। ਪਤਾ ਨਹੀਂ ਕਿੰਨੀ ਕੁ ਤਕੜੀ ਪੈਕਿੰਗ ਕਰ ਦਿੰਦੇ ਆ, ਖੁੱਲਦੀ ਵੀ ਨਹੀਂ। ਖੁੰਝੇ ਵਾਲਾ ਗੱਤਾ ਹੀ ਪਾ ਦਿੱਤਾ ਤੁਸੀਂ। ਆ ਦੇਖੋ ਮੂਹਰੇ ਜਿਵੇਂ ਗੱਤਾ ਵਗੈਰਾ ਲਾ ਕੇ ਪੈਕਿੰਗ ਬਹੁਤ ਸੋਹਣੀ ਪੈਕਿੰਗ ਕਰੀ ਹੋਈ ਹੈ ਨਾ। ਦੇਖੋ ਕਿੰਨੀ ਵਧੀਆ ਪੈਕਿੰਗ ਕੀਤੀ ਹੋਈ ਹੈ ਨਾ। ਸਾਰੇ ਆਪਾਂ ਗਿਫਟ ਖੋਲ੍ਹਦੇ ਵੀ ਨਹੀਂ ਹੈਗੇ, ਜਿੱਦਾਂ ਆਪਾਂ ਸ਼ਹਿਰ ਦੇ ਵਿੱਚ ਆ ਹਨਾ, ਇੱਥੇ ਜਿਹੜੇ ਹੈਗੇ ਆ ਆਮ ਹੀ ਹਨਾ ਕੋਈ ਫੰਕਸ਼ਨ ਵਗੈਰਾ ਤੇ ਜਿਹੜੇ ਹੈਗੇ ਸੀਨਰੀਆਂ ਵਗੈਰਾ ਜਾਂ ਕੋਈ ਗਿਫਟ ਦਿੱਤੇ ਜਾਂਦੇ ਆ ਹਨਾ, ਆਪਾਂ ਵਿੱਚ ਇਸ ਤਰ੍ਹਾਂ ਹੀ ਰੱਖ ਲਾਂਗੇ ਪੈਕ ਕਰੇ ਹੋਏ। ਦੇਖੋ ਕਿੰਨਾ ਸੋਹਣਾ ਗਿਫਟ ਹੈ ਹਨਾ। ਮੈਂ ਸਵੇਰੇ ਢੱਕ ਕੇ ਹੀ ਖੋਲਾਂਗੀ, ਬਾਬਾ ਜੀ ਦੀ ਜਿਹੜੀ ਹੈਗੀ ਸੀਨਰੀ ਹੈ।
ਆਹ ਦੇਖੋ ਵੀ ਕਿੰਨਾ ਸੋਹਣਾ ਹੈਗਾ। ਇਹ ਮੈਂ ਇੱਥੇ ਜ਼ਰੂਰ ਲਗਾਵਾਂਗੀ, ਇੱਥੇ ਲਗਾਵਾਂਗੇ ਆਪਾਂ ਵੀ ਇੱਥੇ ਅਸੀਂ ਇਹ ਜਿਹੜੀ ਆਪਣੀ ਤੀਆਂ ਦੀ ਹਨਾ ਸਨਮਾਨ ਸੀਗਾ ਉਹ ਲਗਾਇਆ ਸੀਗਾ, ਇਹਨੂੰ ਮੈਂ ਜ਼ਰੂਰ ਲਗਾਵਾਂਗੀ ਬਾਬਾ ਜੀ ਦੀ ਫੋਟੋ ਨੂੰ ਹਨਾ, ਮੈਨੂੰ ਬੜੀ ਵਧੀਆ ਲੱਗੀ। ਦੇਖੋ ਜਿਵੇਂ ਮੂਲ ਮੰਤਰ ਦਾ ਪਾਠ ਵੀ ਲਿਖਿਆ ਹੋਇਆ ਹੈ ਨਾ। ਤੇ ਸਾਰੀਆਂ ਹੁਣ ਆਪਾਂ ਨਹੀਂ ਲਵਾਂਗੇ, ਸੀਸਾ ਸੀਗਾ ਮੂਹਰੇ, ਉਹਨਾਂ ਨੇ ਇੰਨੀ ਸੋਹਣੀ ਪੈਕਿੰਗ ਕਰੀ ਹੋਈ ਸੀਗੀ ਗੱਤਾ ਰੱਖ ਕੇ। ਤੇ ਕਿਉਂਕਿ ਇਹ ਵੀ ਸੀਨਰੀਆਂ ਹੀ ਨੇ ਜੀ, ਹੁਣ ਮੈਂ ਸਾਰੀਆਂ ਇੱਕ ਜੀ ਤਾਂ ਕਰਦਾ ਖੋਲ੍ਹ ਲਈਏ, ਇੱਕ ਜੀ ਕਰਦਾ ਵੀ ਨਾ ਖੋਲੀਏ ਹਨਾ। ਤੇ ਕਈ ਵਾਰੀ ਫਿਰ ਆਏ ਆ ਜਦੋਂ ਆਪਾਂ ਨੇ ਦੇਣੀ ਹੁੰਦੀ ਹੈ ਫਿਰ ਦੁਬਾਰਾ ਪੈਕਿੰਗ ਵਗੈਰਾ ਕਰਾਉਣੀ ਪੈਂਦੀ ਹੈ। ਇਹ ਸਾਰਾ ਜਿਹੜਾ ਪੇਪਰ ਹੈਗਾ ਬੇਕਾਰ ਹੀ ਹੋ ਜਾਂਦਾ ਖੋਲ੍ਹੇ ਤੋਂ। ਤੇ ਇਹਦੇ ਵਿੱਚ ਤਾਂ ਗਲਾਸ ਹੀ ਲੱਗਦੇ ਨੇ, ਇਹਦੇ ਵਿੱਚ ਵੀ ਕੱਪ ਲੱਗਦੇ ਨੇ। ਬਾਕੀ ਕਿੰਨੇ ਗਿਫਟ ਅਸੀਂ ਘਰੇ ਲੈ ਗਏ, ਇੱਕ ਮੈਂ ਲੈ ਗਈ ਸੀਗੀ ਉਹਦੇ ਵਿੱਚ ਬਾਰਾਂ, ਹਾਂ ਬਾਰਾਂ ਕੱਪ ਸੀਗੇ, ਤੇ ਬਾਰਾਂ ਕੱਪ ਸੀਗੇ। ਇਹ ਆਪਣੀ ਜਿਹੜੀ ਐਲ ਈ ਡੀ ਲੱਗੀ ਹੋਈ ਹੈ ਇਹਦੇ ਨਾਲ ਦੀ ਇਹ ਵੀ, ਜੇ ਆਪਾਂ ਨੇ ਇਹ ਪਹਿਲਾਂ ਐਲ ਈ ਡੀ ਨਾ ਲੈਤੀ ਹੁੰਦੀ ਹਨਾ ਫਿਰ ਆਪਾਂ ਇਹੀ ਲਗਾ ਲੈਂਦੇ। ਚਲੋ ਹੁਣ ਆਪਾਂ ਇਹਨੂੰ ਫਿਰ ਇੱਕ ਜਗ੍ਹਾ ਤੇ ਹੋਰ ਲਗਵਾ ਲਾਂਗੇ ਹਨਾ। ਇਹ ਵੀ ਕਈ ਵਾਰੀ ਕਦੇ ਕੋਈ ਪ੍ਰੋਬਲਮ ਵੀ ਆ ਜਾਂਦੀ ਹੈ। ਪਹਿਲਾਂ ਅਸੀਂ ਇਹ ਐਲ ਈ ਡੀ ਲਗਵਾਈ, ਜੇ ਚਲੋ ਜੇ ਨਾ ਵੀ ਹਨਾ, ਜੇ ਪਹਿਲਾਂ ਪਤਾ ਹੁੰਦਾ ਜਾਂ ਆਪਾਂ ਨੇ ਕੈਮਰੇ ਬਾਅਦ ਚੋਂ ਲਗਾਏ ਹੁੰਦੇ ਹਨਾ, ਫਿਰ ਆਪਾਂ ਇਹੀ ਲਗਾ ਲੈਂਦੇ। ਇੱਕ ਖਰਚਾ ਜਿਵੇਂ ਕਹਿ ਦਈਏ ਬਚ ਜਾਂਦਾ ਹਨਾ ਜਿਹੜਾ ਹੋਣਾ ਹੁੰਦਾ। ਇਹ ਇਹ ਆਪਾਂ ਫੇਰ ਕਿਤੇ ਲਗਾ ਲਾਂਗੇ। ਨਹੀਂ ਸਾਡੀ ਸਲਾਹ ਹੈ ਵੀ ਅਸੀਂ ਉੱਧਰ ਵੀ ਆਪਾਂ ਜਿੰਨੇ ਮਰਜ਼ੀ ਥਾਵੇਂ ਕੈਮਰੇ ਅਟੈਚ ਕਰ ਸਕਦੇ ਹਾਂ, ਤੇ ਜਾਂ ਆਪਾਂ ਘਰੇ ਕੋਠੀ ਦੇ ਵਿੱਚ ਲਾ ਲਾਂਗੇ। ਨਹੀਂ ਤਾਂ ਉੱਥੇ ਤਾਂ ਸਾਡੀ ਥੋੜ੍ਹੀ ਜਿਹੀ ਬੜੀ ਐਲ ਈ ਡੀ ਲਵਾਉਣ ਦੀ ਸਲਾਹ ਸੀਗੀ ਹਨਾ। ਤੇ ਚਲੋ ਇੰਨੇ ਆਪਾਂ ਜਿਵੇਂ ਕਹਿੰਦੇ ਡੰਗ ਵੀ ਸਾਰ ਸਕਦੇ ਹਾਂ ਹਨਾ, ਆਪਾਂ ਇਹਦੇ ਨਾਲ ਡੰਗ ਸਾਰ ਲਾਂਗੇ। ਚਲੋ ਜੀ ਮੈਂ ਦੁਬਾਰਾ ਫੇਰ ਧੰਨਵਾਦ ਕਰਦੀ ਹਾਂ ਹਨਾ, ਜਿੰਨੇ ਭੈਣ ਭਾਈ ਪਹੁੰਚੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਦੇ ਗਿਫਟ ਪਹੁੰਚੇ ਨੇ ਉਹਨਾਂ ਦਾ ਵੀ ਧੰਨਵਾਦ ਹਨਾ, ਜਿਹੜੇ ਵੈਸੇ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਹਨਾ। ਚਲੋ ਜੀ ਇਹ ਹਨਾ ਇਹ ਤਾਂ ਇੱਕ ਮਾਣ ਤਾਣ ਹੁੰਦਾ। ਤੇ ਕਾਫੀ ਜਿਹੜੇ ਹੈਗੇ ਗਿਫਟ, ਸੀਨਰੀਆਂ ਤਾਂ ਮੇਰੇ ਪਹਿਲਾਂ ਹੀ ਕਾਫੀ ਲੱਗੀਆਂ ਹੋਈਆਂ ਨੇ ਇੱਥੇ, ਮੈਂ ਦਿਖਾਉਣੀ ਆ ਤੁਹਾਨੂੰ। ਤੇ ਆਹ ਦੇਖੋ ਬੜੀਆਂ ਸੀਨਰੀਆਂ ਲੱਗੀਆਂ ਹੋਈਆਂ ਨੇ ਇੱਥੇ। ਦੇਖੋ ਇਹ ਵੀ ਬਾਬਾ ਜੀ ਦੀ ਸੀਨਰੀ ਲੱਗੀ ਹੋਈ ਹੈ। ਆਹ ਸਾਡੀ ਉਹਲੇ ਆ ਗਈ ਇੱਥੇ ਸੀਨਰੀ, ਘੋੜਿਆਂ ਦੀ ਸੀਨਰੀ ਲੱਗੀ ਹੋਈ ਹੈ ਬਹੁਤ ਜ਼ਿਆਦਾ ਸੋਹਣੀ। ਤੇ ਆਪਣੇ ਇੱਧਰ ਵੀ ਉਹ ਵੀ ਸੀਨਰੀ ਲੱਗੀ ਹੋਈ ਹੈ, ਉੱਧਰ ਵੀ ਬਹੁਤ ਵੱਡੀ ਸੀਨਰੀ ਲੱਗੀ ਹੋਈ ਹੈ ਘੋੜਿਆਂ ਦੀ। ਇੱਕ ਆਪਣੀ ਇੱਧਰ ਉਹਲੇ ਆ ਗਈ, ਮੈਂ ਲਾਹੀ ਨਹੀਂ, ਦੇਖੋ ਕਿੱਡੀ ਵੱਡੀ ਸੀਨਰੀ ਲੱਗੀ ਹੋਈ ਹੈ। ਇਹ ਆਪਾਂ ਨੇ ਫਿਰ ਲਗਵਾਤਾ ਸੀਗਾ ਮੂਹਰੇ ਇਹ ਆਪਾਂ ਸੂਟ ਟੰਗਣ ਵਾਸਤੇ ਹੈਂਗਰ ਜਾਂ, ਫਿਰ ਮੈਂ ਸੀਨਰੀ ਲਾਹੀ ਹੋਣੀ। ਮੈਂ ਕਿਹਾ ਇੱਕ ਸੱਚ ਟਾਈਮ ਪੀਸ ਵੀ ਆਇਆ ਆਪਾਂ ਨੂੰ, ਉਹ ਮੈਂ ਖੋਲਿਆ ਸੀਗਾ ਉਸ ਦਿਨ, ਤੇ ਉਹਦੇ ਵਿੱਚ ਟਾਈਮ ਪੀਸ ਸੀਗਾ ਬਹੁਤ ਸੋਹਣਾ, ਉਹ ਵੀ ਜਿਹੜੇ ਭੈਣ ਭਾਈ ਦਾ ਹੈਗਾ ਸੀਗਾ, ਬਹੁਤ ਬਹੁਤ ਧੰਨਵਾਦ ਹੈ ਨਾ। ਹੁਣ ਆਪਣੇ ਕੋਲ ਜਿਹੜਾ ਸਾਰਾ ਨਵਾਂ ਕੱਪੜਾ ਆਇਆ ਹੈਗਾ, ਹਜੇ ਅਸੀਂ ਇਹਨਾਂ ਦੇ ਵੀਡੀਓ ਬਣਾਵਾਂਗੇ ਜੀ, ਵੀਡੀਓ ਦਵਾਂਗੇ ਤੁਹਾਨੂੰ। ਆਹ ਸਾਰਾ ਹਜੇ ਨੀਚੇ ਖੁੱਲਿਆ ਪਿਆ, ਕਿਉਂਕਿ ਇਹਨਾਂ ਦੇ ਮੈਂ ਬਿੱਲ ਵਗੈਰਾ ਮਿਲਾ ਕੇ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈ। ਹੁਣ ਆਪਾਂ ਇਹ ਕੱਪੜੇ ਦੀ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਨੀ ਹੈ, ਬਿੱਲ ਵਗੈਰਾ ਮਿਲਾ ਕੇ ਹਨਾ, ਫਿਰ ਤੁਹਾਡੇ ਨਾਲ ਕੱਪੜੇ ਦੀ ਸਾਰੀ ਵੀਡੀਓ ਸ਼ੇਅਰ ਕਰਾਂਗੇ। ਸਾਰੇ ਆਪਾਂ ਨੇ ਬੁਟੀਕ ਪੀਸ ਤਿਆਰ ਕਰਵਾਏ ਨੇ, ਬਹੁਤ ਸੋਹਣੇ ਸੋਹਣੇ ਜਿਹੜੇ ਹੈਗੇ ਸੂਟ ਆਪਣੇ ਕੋਲੇ ਆਏ ਨੇਗੇ, ਸਾਰੇ ਬੁਟੀਕ ਪੀਸ ਆਏ ਨੇ। ਜ਼ਰੂਰ ਵੇਟ ਕਰਿਓ ਸਾਡੀ ਵੀਡੀਓ ਦਾ, ਹਨਾ, ਤੁਸੀਂ ਦੇਖਿਓ ਵੀ ਕਿੰਨਾ ਕੁ ਸੋਹਣੇ ਲੱਗਦੇ ਨੇ। ਚਲੋ ਜੀ ਆਜੋ, ਆਪਾਂ ਜਿਹੜਾ ਹੈਗਾ ਗਿਫਟ ਰੱਖ ਲਈਏ ਹੁਣ। ਇਹ ਵੀ ਇੱਥੇ ਹੀ ਰੱਖ ਜੂ ਮੈਂ, ਕਿਉਂਕਿ ਘਰੇ ਵੀ ਕਿਤੇ ਧਰਨ ਨੂੰ ਥਾਂ ਨਹੀਂ ਹੈਗਾ ਇੰਨੇ ਕੁ ਜ਼ਿਆਦਾ। ਮੈਂ ਤਾਂ ਪਹਿਲਾਂ ਕੋਠੀ ਵਾਲੇ ਗਿਫਟ ਵੀ ਮੈਨੂੰ ਸਾਰੇ ਕਹਿ ਦਿੰਦੇ ਨੇ ਖੋਲ੍ਹ ਲੈ ਖੋਲ੍ਹ ਲੈ, ਮੈਂ ਤਾਂ ਉਹ ਵੀ ਇੱਕ ਦੋ ਹੀ ਖੋਲ੍ਹੇ ਆ, ਸਾਰੇ ਖੋਲ੍ਹੇ ਨਹੀਂ ਹੈਗੇ, ਕਿਉਂਕਿ ਟਾਈਮ ਹੀ ਨਹੀਂ ਹੁੰਦਾ। ਬਾਕੀ ਕੁਛ ਐਂ ਹੁੰਦਾ ਵੀ ਹਜੇ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ ਹੈ ਨਾ। ਜਦੋਂ ਆਪਾਂ ਕੋਠੀ ਦੇ ਵਿੱਚ ਚਲੇ ਗਏ ਉਦੋਂ ਤਾਂ ਚਲੋ ਨਵੀਆਂ ਨਵੀਆਂ ਚੀਜ਼ਾਂ ਲਾਵਾਂਗੇ, ਖੋਲ੍ਹ ਕੇ ਚਾਅ ਹੁੰਦਾ ਹੈ ਨਾ। ਹਜੇ ਆਪਣੀ ਕੋਠੀ ਤਿਆਰ ਨਹੀਂ ਹੋਈ, ਕੁਛ ਉਹਦੇ ਕਰਕੇ ਵੀ ਨਹੀਂ ਖੋਲ੍ਹੇ। ਐਂ ਆ ਵੀ ਜੇ ਖੋਲ੍ਹਾਂਗੇ ਫਿਰ ਇੱਥੇ ਰੁਲੀ ਹੋ ਜਾਂਦੇ ਨੇ, ਗਰਦ ਵਗੈਰਾ ਪੈਂਦੀ ਹੈ। ਹੁਣ ਸਾਂਭੇ ਤਾਂ ਹੋਏ ਨੇ, ਜੋ ਪੈਕ ਕਰੇ ਹੋਏ ਨੇ ਸਾਂਭੇ ਹੋਏ ਨੇ। ਚਲੋ ਜੀ, ਜਿਹੜੇ ਭੈਣ ਭਾਈ ਪਹੁੰਚੇ ਉਹਨਾਂ ਦਾ ਵੀ ਬਹੁਤ ਧੰਨ ਬਹੁਤ ਬਹੁਤ ਧੰਨਵਾਦ ਹੈ ਨਾ। ਚਲੋ ਕਿਸੇ ਨੂੰ ਕੋਈ ਡਿੱਕਾ ਫੜਿੱਕਾ ਹੋ ਗਿਆ ਹੈ ਨਾ, ਉਹ ਅਗਲੇ ਦੀ ਮਜਬੂਰੀ ਹੋ ਜਾਂਦੀ ਹੈ। ਪਰ ਜਿੰਨਿਆਂ ਨੂੰ ਆਪਾਂ ਐਂ ਸੀਗਾ ਹੈ ਨਾ ਬੁਲਾਇਆ ਸੀਗਾ, ਉਹਨਾਂ ਦੇ ਵਿੱਚੋਂ ਘੱਟ ਆਏ। ਜਿਹੜੇ ਆਪਾਂ ਕਹਿ ਦਈਏ ਇੱਕ ਮੈਸੇਜ 'ਤੇ ਹੈ ਨਾ, ਜਿਵੇਂ ਆਪਾਂ ਨੇ WhatsApp sorry YouTube 'ਤੇ ਆਪਣੀ ਸਟੋਰੀ ਪਾਈ ਸੀਗੀ ਹੈ ਨਾ, ਜਾਂ ਰੀਲ ਪਾਈ ਸੀਗੀ ਇੰਸਟਾ 'ਤੇ, ਉਹਦੇ 'ਤੇ ਆਪਾਂ ਕਸਟਮਰਾਂ ਨੂੰ ਕਿਹਾ ਸੀਗਾ, ਉਹਦੇ ਨਾਲ ਬਹੁਤ ਜ਼ਿਆਦਾ ਕਸਟਮਰ ਆਇਆ, ਜਿਨ੍ਹਾਂ ਨੂੰ ਮੈਂ ਵੀ ਨਹੀਂ ਸੀਗੀ ਜਾਣਦੀ, ਮੈਨੂੰ ਪਿਆਰ ਕਰਦੇ ਸੀਗੇ, ਆਪਣੇ ਬਲੌਗਾਂ ਨੂੰ ਪਿਆਰ ਕਰਦੇ ਸੀਗੇ ਹੈ ਨਾ। ਉਹ ਭੈਣ ਭਾਈ ਬਹੁਤ ਜ਼ਿਆਦਾ ਪਹੁੰਚੇ ਹੈ ਨਾ। ਚਲੋ ਹਜੇ ਜਿੰਨੇ ਕੁ ਅਸੀਂ ਆਪ ਮਿਥਿਆ ਸੀਗਾ, ਆਪਣੀ ਲਿਸਟ ਦੇ ਵਿੱਚ ਲਿਖੇ ਸੀਗੇ, ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਰਹਿ ਗਏ। ਅਤੇ ਆਪਾਂ ਜਿਹੜੇ ਹੈਗੇ ਸਾਰਿਆਂ ਦੀ ਤਾਂ ਆਪਾਂ ਤੋਂ ਜਿੱਦੇ ਆਪਾਂ ਮਹੂਰਤ ਵਾਲੇ ਦਿਨ ਵੀਡੀਓ ਪਾਈ ਹੈਗੀ, ਸਾਰਿਆਂ ਦੀ ਤਾਂ ਉਹ ਵੀਡੀਓ ਵੀ ਨਹੀਂ ਪਾਈ ਗਈ। ਉਹ ਮੇਰੇ ਬੱਚਿਆਂ ਨੇ, ਸਟੂਡੈਂਟਾਂ ਨੇ ਥੋੜ੍ਹੀ ਘਣੀ ਵੀਡੀਓ ਬਣਾਈ ਸੀਗੀ। ਮੈਂ ਤਾਂ ਉਸ ਦਿਨ ਬਹੁਤ ਜ਼ਿਆਦਾ ਬਿਜੀ ਸੀਗੀ ਹੈ ਨਾ। ਕੋਈ ਉਨੇ ਜਿੰਨੇ ਇੱਥੇ ਪਹੁੰਚੇ ਆ ਭੈਣ ਭਾਈ, ਉਨਿਆਂ ਦੀ ਤਾਂ ਵੀਡੀਓ ਬਣਾਈ ਨਹੀਂ ਗਈ ਹੈਗੀ। ਬਹੁਤ ਭੈਣ ਭਾਈ ਪਹੁੰਚੇ ਆ ਤਿੰਨ ਚਾਰ ਦਿਨ ਬਾਅਦ ਵੀ, ਕਿ ਤਿੰਨ ਚਾਰ ਦਿਨ ਤਿੰਨ ਚਾਰ ਦਿਨ ਬਾਅਦ ਵੀ ਭੈਣ ਭਾਈ ਆਈ ਗਏ ਜੀ ਵਧਾਈਆਂ ਦੇਣ ਲਈ ਹੈ ਨਾ, ਦੁਆਵਾਂ ਦੇਣ ਲਈ। ਬਹੁਤ ਵਧੀਆ ਲੱਗਿਆ ਸਾਨੂੰ। ਅਤੇ ਸਾਰੇ ਜਦੋਂ ਕੋਈ ਲਿਖ ਕੇ ਭੇਜਦਾ ਅਤੇ ਕੋਈ ਆ ਕੇ ਭੇਜਦਾ ਅਤੇ ਕੋਈ ਕਿੱਦਾਂ ਕੋਈ ਕਿੱਦਾਂ ਹੈ ਨਾ, ਅਤੇ ਸਾਰੇ ਜਾਣੇ ਸ਼ੋਪਿੰਗ ਵੀ ਕਰਕੇ ਗਏ, ਕਿਉਂਕਿ ਸੂਟਾਂ ਦੇ ਆਪਾਂ ਨੂੰ ਹੈ ਨਾ ਸਾਰਿਆਂ ਨੇ ਇਹ ਕਿਹਾ ਕਿ ਤੁਹਾਡੀ ਵਰਾਇਟੀ ਜਿਹੜੀ ਹੈਗੀ ਬਹੁਤ ਜ਼ਿਆਦਾ ਸੋਹਣੀ ਹੈ। ਕਿਸੇ ਨੇ ਨਹੀਂ ਆਪਣੇ ਜਿਹੜੇ ਹੈਗੇ ਸਾਰਿਆਂ ਨੇ ਆਪਣਾ ਸੂਟ ਪਸੰਦ ਕਰੇ ਜੀ, ਕਿਸੇ ਨੇ ਬੇਪਸੰਦ ਨਹੀਂ ਕਰੇ ਹੈਗੇ। ਸਾਰਿਆਂ ਨੂੰ ਆਪਣੀ ਕੁਆਲਿਟੀ ਵੀ ਪਸੰਦ ਆਈ ਹੈ। ਜਿਹੜੇ ਆਪਣੇ ਬਿਊਟੀਸ਼ਨ 'ਤੇ ਆਏ ਨੇ ਉਹਨਾਂ ਨੂੰ ਆਪਣਾ ਕੰਮ ਵੀ ਪਸੰਦ ਆਇਆ। ਅਤੇ ਇੱਕ ਭੈਣ ਨੇਲ ਆਰਟ ਵੀ ਕਰਵਾ ਕੇ ਗਏ ਹੈ ਨਾ, ਨੇਲ ਐਕਸਟੈਂਸ਼ਨ ਹੈ ਨਾ, ਉਹ ਵੀ ਕਰਵਾ ਕੇ ਗਏ, ਬੜਾ ਵਧੀਆ ਲੱਗਿਆ ਉਹਨਾਂ ਨੂੰ ਵੀ ਵਧੀਆ ਲੱਗਿਆ। ਕਹਿੰਦੇ ਵੀ ਨਾਲੇ ਰੇਟ ਘੱਟ ਹੈਗਾ ਤੁਹਾਡਾ ਹੈ ਨਾ, ਵੀ ਨਾਲੇ ਸੋਹਣਾ ਕੀਤਾ ਤੁਸੀਂ ਕੰਮ। ਚਲੋ ਜੀ, ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ, ਦੁਆ ਕਰਦੇ ਹਾਂ ਹੈ ਨਾ ਵੀ ਇੱਦਾਂ ਹੀ ਜਿਹੜਾ ਹੈਗਾ ਭੈਣ ਭਾਈਆਂ ਦਾ ਮਾਣ ਸਾਡੇ 'ਤੇ ਟਿਕਿਆ ਰਹੇ ਹੈ ਨਾ, ਅਸੀਂ ਤੁਹਾਡੀ ਸੇਵਾ ਕਰਦੇ ਰਹੀਏ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਜੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣਾ ਜਿਹੜਾ ਧੂਰੀ ਦੇ ਵਿੱਚ ਖੋਲ੍ਹਿਆ Kaur Sandhu Boutique and Beauty Salon, Dhuri ਦੇ ਵਿੱਚ ਖੋਲ੍ਹਿਆ, ਬਰਨਾਲਾ ਰੋਡ ਹੈ, ਕੱਕੜਵਾਲ ਚੌਂਕ, ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਆਪਣਾ ਬੋਰਡ ਲੱਗਿਆ ਹੋਇਆ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ ਸਦਾ।